ਲਿਖਤੀ ਰੂਪ ਵਾਲਾ ਕੰਮ ਹੀ ਆ।
ਹਾਂ, ਲਿਖਤੀ ਰੂਪ ਵਾਲਾ ਜੀ, ਬਿਲਕੁਲ ਫਾਰਮ ਦੀ ਵੱਛੀ ਹੈ ਜੀ।
ਠੀਕ ਆ ਗੱਲ। ਠੀਕ ਆ ਜੀ।
ਹੂੰ ਬਾ
ਇਹ ਮਸ਼ੀਨੀ ਚਵਾਈ ਤੇ ਹੱਥੀ ਦੇ ਵੀ ਫਾਰਮ ਦੀ ਵੀਡੀਓ ਵੀ ਮਿਲ ਜੂਗੀ। ਸੂਆ ਓਰੀਜਨਲ ਦੂਜਾ, ਫੇਸ ਬਿਊਟੀ ਬਹੁਤ ਕਮਾਲ ਦੀ ਆ ਬੱਚੀ। ਇਹ ਮਜ਼ਬੂਤ ਵੀ ਪੂਰੀ ਤੇ ਨਾਲ ਨਾਲ ਓਨੀ ਮਜ਼ਬੂਤ ਆ ਗਈ ਯਾਰ ਆਰਡਰ ਵੀ, ਹਨਾ।
ਹਾਂਜੀ ਹਾਂ,
ਥਾਣਾ ਐ ਲੱਗਿਆ ਗਿੱਠ ਬਾਈ ਗਿੱਠ ਤੇ।
ਸੂਆ ਦੂਸਰਾ ਜੀ, ਖਰਾ ਦੁੱਧ ਚਾਲੀ ਕਿਲੋ ਪਲੂਣ ਦਾ ਦਿੱਤਾ ਹੋਇਆ ਜੀ। ਵੱਧ ਇਸ ਵਾਰ ਅਗਲੇ ਦੀ ਸੇਵਾ ਜੀ, ਮੌਸਮ ਬਹੁਤ ਚੰਗਾ ਜੀ।
ਹੱਥੀ ਚਵਾਈ ਤੇ ਵੀ ਰਹਿਣੀ ਆ, ਮਸ਼ੀਨੀ ਤੇ ਵੀ ਰਹਿਣੀ ਆ, ਤੇ ਆਰਡਰ ਇਹ ਮੰਨ ਲਓ ਬਿਲਕੁਲ ਫਿਕਸ ਲੇਵਾ ਰੱਖੂ ਨਾਲ ਲੱਗਮਾ ਜਾ, ਬਿਲਕੁਲ ਫਿਕਸ ਆਰਡਰ ਦੇ ਵਿੱਚ ਆ ਗਈ।
ਹਟਾ।
ਕਿੰਨਾ ਦੁੱਧ ਚਵਾ ਕੇ ਆਈ ਆ?
ਦੁੱਧ ਸਤਾਈ ਅਠਾਈ ਕਿਲੋ ਪਲੂਣ ਦਾ ਦਿੱਤਾ ਹੋਇਆ ਜੀ।
ਲੈ ਸੱਜਣੋ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਗਿਆਰਾਂ ਗਾਵਾਂ ਲੱਗਿਆ ਦਿਖਾਉਣ। ਮੰਨ ਲਓ ਧਾਲੀਵਾਲ ਡੇਅਰੀ ਫਾਰਮ ਤੇ ਪਹੁੰਚਿਆ ਬਾਈ ਗੁਰਪ੍ਰੀਤ ਲਵੇ। ਇੱਕ ਤਾਜੀ ਸੂਈ, ਦਸ ਗੱਬਣ, ਐਚ ਐਫ, ਜਰਸੀ, ਆਇਰਸ਼ਾਇਰ, ਸਾਰੀਆਂ ਨਸਲਾਂ ਦੀਆਂ ਗਾਵਾਂ ਦਿਖਾ ਦਾਂਗੇ। ਇੱਕ ਤੁਹਾਨੂੰ ਦਿਖਾ ਦਾਂਗੇ ਗਿਰਲੈਂਡੋ ਦਾ ਤੋਹਫਾ ਪੀਸ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਰੇਟ ਸਾਰੀਆਂ ਦੇ ਵੀਡੀਓ ਦੇ ਵਿੱਚ ਰਹਿਣਗੇ ਤੇ ਬਾਕੀ ਡਿਟੇਲਾਂ ਚੋਬਰ ਦੱਸ ਦੂਗਾ। ਹੋਰ ਚੋਬਰਾ ਕਿਵੇਂ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਜੀ।
ਚੜ੍ਹਦੀ ਕਲਾ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਮੇਰਾ ਹੈਗਾ ਜੀ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਫੋਨ ਨੰਬਰ ਜੀ
ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ,
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਤੇ ਇੱਕ ਕੈਮਰਾ ਲੱਭੀ ਇੱਧਰ ਘੁਮਾ ਦੇ।
ਇਕਾਹਠ ਜੀ।
ਬੈੜਾਂ ਇੱਧਰਲੇ ਬੰਨੇ ਵੀ ਖੜੀਆਂ ਨੇ। ਜਦੋਂ ਫਾਰਮ ਤੇ ਆਉਂਗੇ ਕਮ ਸੇ ਕਮ ਵੀਹ ਤੋਂ ਤੀਹ ਬੈੜਾਂ ਪਾਵਾਂਗੇ ਉਰੇ, ਹਨਾ,
ਹਾਂਜੀ ਹਾਂ, ਵੀਹ ਤੋਂ ਪੱਚੀ ਨਗ ਤਾਂ ਹਮੇਸ਼ਾ ਹੀ, ਵੀਹ ਨਗ ਤਾਂ ਆਪਣੇ ਕੋਲੇ ਅਵੇਲੇਬਲ ਰਹਿੰਦੀ ਰਹਿੰਦੇ ਆ ਜੀ।
ਅਵੇਲੇਬਲ ਹੀ ਹੁੰਦੇ ਆ।
ਹਾਂਜੀ, ਵਿੱਚ ਪੰਜ ਚਾਰ ਕੁ ਗਾਵਾਂ ਕੱਚੀਆਂ ਹੁੰਦੀਆਂ, ਬਾਕੀ ਤਿਆਰ ਹੁੰਦੀਆਂ ਜੀ।
ਨਸਲਾਂ 'ਚ ਸਾਰੀ ਦਿਖਾ ਦਾਂਗੇ। ਠੀਕ ਹੈ ਗੱਲ। ਤੇ ਸ਼ੁਰੂਆਤ ਕਿੱਥੋਂ ਕਰੀਏ?
ਆਪਾਂ ਜਰਸੀ ਤੋਂ ਕਰਾਂਗੇ ਜੀ, ਇੱਕ ਨੰਬਰ ਤੋਂ ਜੀ।
ਉਹ ਕੋਨੇ ਤੋਂ ਕਰ ਲਈਏ ਸ਼ੁਰੂਆਤ, ਹੈ ਨਾ।
ਹਾਂਜੀ ਹਾਂਜੀ,
ਕੋਨੇ ਤੋਂ ਮਾਰ ਲੱਭੀ ਕੈਮਰਾ। ਲੈ ਆਰਡਰ ਕਰਾ ਮਾੜਾ ਚੈੱਕ, ਹਲਾਈ ਬੈਠ ਨੂੰ, ਪੂਛ ਫੜ ਲੈ ਮਾੜੀ।
ਕੱਢਿਓ ਮੜੀ।
ਹਾਂ, ਪੂਛ ਫੜ ਲਾ, ਇੱਥੋਂ ਮਾਰ ਲੱਭੀ ਕੈਮਰਾ ਤੇ ਆ ਜਾ ਆ ਜਾ ਆ ਜਾ ਚੋਬਰਾ, ਬਾਹਰਲੇ ਬੰਨੇ ਲਿਆ। ਤੇ ਬਾਕੀ ਸੱਜਣੋ ਇੱਕ ਨੰਬਰ ਤੇ ਪੰਜਾਬ ਵਾਲੀ ਜਰਸੀ ਲੱਗਿਆ ਮੰਨ ਲਓ ਦਿਖਾਉਣ ਤੁਹਾਨੂੰ। ਸੂਆ ਬਾਈ, ਸੂਆ
ਵਜਨ ਵਜੂਦ ਵਾਲੀ ਜੀ, ਸ਼ਾਈਨਿੰਗ ਵਾਲੀ ਐਨ ਜਮਾ। ਸੂਆ ਦੂਸਰਾ ਸੂ ਰਹੀ ਹੈ ਜੀ ਰੀਜਨਲ।
ਓਰੀਜਨਲ ਦੂਜਾ ਸੂਆ।
ਹਾਂ, ਦਿਨ ਹਜੇ ਕੱਢਦੀ ਆ, ਦੋ ਚਾਰ ਦਿਨ ਇਹਦੇ ਬਾਕੀ ਪਏ ਦਿਨ ਪੂਰੇ ਹੋਣ ਚ ਜੀ ਹਜੇ।
ਠੀਕ ਆ ਗੱਲ,
ਤੇ ਮੰਨ ਕੇ ਚੱਲੋ ਪਲੂਣ ਦਾ ਪੱਚੀ ਕਿਲੋ ਦੁੱਧ ਖਰਾ ਦਿੱਤਾ ਹੋਇਆ ਜੀ।
ਠੀਕ ਆ ਗੱਲ।
ਹਾਂ,
ਤੇ ਲੇਵਾ ਇਹ ਕਹੂੰਗਾ ਥੱਬੇ ਵਾਲਾ ਕੰਮ ਹੀ ਆ। ਕੇਰਾਂ ਘੁਮਾ ਦੇ, ਹੋਰ ਘੁਮਾ ਦੇ, ਘੁਮਾ ਦੇ।
ਐਨ ਕੰਪੈਕਟ ਰੱਖਣਾ ਜੀ, ਫਿੱਟ ਫਾਟ ਜਮਾ ਖੁੱਚਾਂ ਤੋਂ ਉੱਪਰ।
ਠੀਕ ਹੈ ਗੱਲ, ਫਿਟਿੰਗ ਵਾਲਾ ਲੇਵਾ ਰਹੂਗਾ।
ਬਿਲਕੁਲ ਜੀ।
ਆ ਗਈ ਪੰਜਾਬ ਵਾਲੀ, ਉੱਤੋਂ ਬਿਲਕੁਲ ਸਟੇਟ ਰਹੂਗੀ, ਵੱਡੀ ਜਰਸੀ ਆ ਗਈ ਹੈ ਨਾ।
ਤੇ ਆਪ ਵੀ ਬਹੁਤ ਚੰਗੇ ਸੀਮਨ ਦੀ ਹੈ ਜੀ, ਤੇ ਅੱਗੇ ਵੀ ਬਹੁਤ ਵਧੀਆ ਲੱਗਿਆ ਹੋਇਆ ਸੀਮਨ।
ਅੱਛਾ, ਟੋਟਲ ਡਿਟੇਲ ਦੇ ਦਾਂਗੇ ਹਰੇਕ ਪਸ਼ੂ ਦੀ।
ਹਾਂ ਹਾਂ ਹਾਂ, ਜਿਹੜੇ ਬਾਈ ਨਾਲ ਆਪਣਾ ਸੌਦਾ ਚੱਲੂ ਉਹਨੂੰ ਦੇਵਾਂਗੇ ਜੀ ਡਿਟੇਲ ਜੀ। ਹਾਂ ਹਾਂ, ਲਿਖਤੀ ਰੂਪ ਵਾਲਾ ਜੀ, ਬਿਲਕੁਲ ਫਾਰਮ ਦੀ ਵੱਛੀ ਹੈ ਜੀ।
ਓਕੇ, ਲਿਖਤੀ ਰੂਪ ਵਾਲਾ ਕੰਮ ਹੀ ਆ। ਠੀਕ ਆ ਗੱਲ, ਠੀਕ ਆ ਜੀ।
ਹੂੰ ਬਾ ਮਸ਼ੀਨੀ ਲਾ ਲੇ ਚਾਹੇ ਹੱਥੀਂ ਲਾ ਲੇ, ਉਹ ਹੱਥੀਂ ਵੀ ਸੋਹਣਾ ਕੱਢ ਜੂ, ਜੇ ਮਸ਼ੀਨ ਹੋਵੇ ਤਾਂ ਬਾਹਲੀ ਵਧੀਆ ਗੱਲ ਹੈ ਜੀ।
ਇਹ ਮਸ਼ੀਨੀ ਚਵਾਈ ਤੇ ਹੱਥੀ ਦੇ ਡਬਲ ਸ਼ੇਡ ਲੱਗੂ ਨਾ। ਆ ਜਿਆਦੇ ਨੰਬਰ ਮਸ਼ੀਨ ਨੂੰ ਦਊਂਗਾ।
ਹਾਂਜੀ ਹਾਂ,
ਇੱਥੋਂ ਇੱਥੋਂ ਕਰ ਦੇ ਚੋਬਰਾ, ਇੱਧਰਲੇ ਬੰਨੇ ਕਰ ਦੇ, ਮਾੜੀ ਜੀ ਕਰ ਦੇ। ਤੇ
ਐਨ ਫੁੱਟ ਫੁੱਟ ਚੌੜਾ ਲੈ ਜੂ ਲੈ ਜੂ ਜੀ ਲੇਵਾ।
ਇਹ ਇੱਥੋਂ ਮਾਰਨੀ ਲੱਭੀ ਕੈਮਰਾ। ਪੂਛ ਫੜ ਲੈ ਮਾੜੀ ਜੀ, ਪੂਛ ਫੜ ਕੇ ਕਰਾ ਦੇ ਚੈੱਕ। ਤੇ ਇਹਦੇ ਪੈਸੇ ਬਾਈ ਕਿੰਨੇ ਲੈ ਲਾਂਗੇ ਜਸਵਿੰਦਰ ਅੱਜ?
ਪੈਸੇ ਮੁੱਲ ਜਿੰਨਾ ਮਰਜ਼ੀ ਕਰਾ ਲਈਏ, ਸਵਾ ਲੱਖ ਰੁਪਏ ਦੀ ਵੱਛੀ ਦੇ ਦਾਂਗੇ ਜੀ ਆਪਾਂ ਇਹ ਅੱਜ ਪੱਚੀ ਹਜ਼ਾਰ ਦੀ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੇ ਦਾਂਗੇ ਨਾ।
ਹਾਂਜੀ ਹਾਂ,
ਤੇ ਹੁਣ ਮਾਰਦੇ ਲੱਭੀ ਕੈਮਰਾ ਦੋ ਨੰਬਰ ਵਾਲੀ ਤੇ।
ਇਹ ਵੀ ਕੱਢ ਦੋ ਜੀ।
ਇਹ ਵੀ ਲਿਆ ਚੋਬਰਾ, ਬਾਹਰਲੇ ਬੰਨੇ ਲਿਆ।
ਤੇ ਨੰਬਰ ਆ ਗਿਆ ਦੂਜਾ, ਆ ਗਈ ਇਹ ਵੀ ਜਰਸੀ, ਸਟਰਕਚਰ ਇਹਦਾ ਵੀ ਮਜ਼ਬੂਤ ਆ ਪੂਰਾ।
ਬਹੁਤ ਸੋਹਣਾ ਜੀ, ਹਜੇ ਨਰਮ ਨਰਮ ਆ, ਹਜੇ ਇਹ ਦਸ ਤੋਂ ਬਾਰਾਂ ਦਿਨ ਪੈਂਡਿੰਗ ਪਿਆ ਜੀ ਇਹਦੇ ਸੂਣ ਦੇ ਵਿੱਚ।
ਸੂਆ
ਸੂਆ ਇਹ ਵੀ ਦੂਸਰਾ ਸੂ ਰਹੀ ਹੈ ਜੀ।
ਦੂਜਾ ਸੂਆ।
ਹਾਂਜੀ ਹਾਂ, ਫੇਸ ਫੂਸ ਦੀ ਕੁਆਲਿਟੀ ਦਿਖਾ ਦਿਓ, ਨਿੱਕਾ ਨਿੱਕਾ ਕੰਨ ਐਨ ਬਿਸਕੁਟ ਵਰਗਾ ਹੀ ਕੰਨ ਲੱਗਿਆ ਜਮਾ।
ਓਕੇ ਓਕੇ, ਤੇ ਕੁਆਲਿਟੀ ਚੰਗੀ ਆ ਨਾ।
ਫੁੱਲ ਕੁਆਲਿਟੀ ਹੈ, ਫਾਰਮ ਦੀ ਬੈੜ ਹੈ ਜੀ, ਇਹਦੀ ਵੀ ਵੀਡੀਓ ਮਿਲ ਜੂ ਆਪਣੇ ਤੋਂ।
Okay okay okay, face quality ਆ ਗਈ ਟੌਪ ਦੀ।
ਹਾਂ,
ਕੇਰਾਂ ਹੋਰ ਘੁਮਾ ਦੇ, ਐ ਕਿਹੜਾ ਥੱਕਦਾ ਤੂੰ, ਘੁਮਾ ਦੇ ਘੁਮਾ ਦੇ ਘੁਮਾ ਦੇ।
ਵਜਨ ਵਜੂਦ ਦੀ, ਹਾਈਟ ਦੀ ਵਧੀਆ ਚੰਗੀ ਜਰਸੀ ਹੈ ਜੀ।
ਓਕੇ ਓਕੇ, ਕਿੰਨੇ ਦਿਨ ਪੈਂਡਿੰਗ ਦੱਸਿਆ ਇਹਦੇ?
ਇਹਦੇ ਬਾਰਾਂ ਦਿਨ ਪਏ ਜੀ ਇਹ।
ਬਾਰਾਂ ਦਿਨ।
ਹਾਂਜੀ ਹਾਂ,
ਸਟਰਕਚਰ ਮਜ਼ਬੂਤ ਆ, ਉਤੋਂ ਮੇਨ ਗੱਲ ਆ ਜਿਹੜੀ ਢਾਂਚਾ ਹਨਾ।
ਸਟਰਕਚਰ ਵੀ ਚੰਗਾ ਜੀ, ਲੇਵਾ ਬਹੁਤ ਸੋਹਣਾ ਖੋਲਣਾ ਜੀ, ਫਾੜੀ ਵਾਲਾ ਲੇਵਾ ਬਣਾਉਣਾ ਜੀ,
ਠੀਕ ਆ ਗੱਲ। ਆਰਡਰ ਬਾਈ ਕਹਿੰਦਾ ਬਹੁਤ ਕਮਾਲ ਦਾ ਤਿਆਰ ਕਰ ਦੂ, ਕਿਉਂਕਿ ਫਾਰਮ ਦੀ ਇਹਦੀ ਵੀਡੀਓ ਵੀ ਮਿਲ ਜੂਗੀ। ਸੂਆ ਓਰੀਜਨਲ ਦੂਜਾ, ਫੇਸ ਬਿਊਟੀ ਬਹੁਤ ਕਮਾਲ ਦੀ ਆ ਬੱਚੀ। ਇਹ ਇੱਥੇ ਰੋਕ ਲਈ ਮਾੜੀ ਜੀ, ਇਹ ਰੋਕ ਲਾ ਰੋਕ ਲਾ, ਸਵਾਦ ਹੀ ਠੰਡੀ ਰਹੂਗੀ, ਗਰਮ ਗੁਰਮ ਤਾਂ ਨਹੀਂ।
ਜਮਾ ਐਨ ਬਰਫ ਵਰਗੀ ਜੀ।
ਇਹ ਥੋੜੀ ਜਿਹੀ ਇੱਧਰਲੇ ਬੰਨੇ ਕਰ ਦੇ ਤੇ ਲੱਭੀ ਇੱਥੋਂ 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 ਮਾਰਦੀ ਕੈਮਰਾ, ਆਹ ਚੀਜ਼ ਕਰਾ ਦੀ ਚੈੱਕ ਇਹਦੀ ਪਛਾਣ ਤੋਂ, ਇਹ ਕਰੀ ਥੋੜੀ ਜਿਹੀ ਇਹ ਇੱਥੋਂ।
ਆਹ ਦੇਖੋ ਜੀ, ਐਨ ਕਾਗਜ਼ ਵਰਗਾ ਲੇਵਾ ਪਿਆ ਹੈ ਇਹ ਤਾਂ।
ਸਵਾਦ ਹੀ ਠੰਡੀ ਆ ਨਾ, ਸਵਾਦ ਹੀ ਠੰਡੀ।
ਹਾਂ, ਸਾਰਾ ਖੋਲ ਲੈਣਾ ਇਹਨੇ ਲੇਵਾ।
ਆਰਡਰ ਬਹੁਤ ਬਣਾਊਗੀ ਜੇ ਕਿਸੇ ਭਰਾ ਨੇ ਕਹਿ ਲਈਏ ਵੀ ਆਪਦੇ ਘਰੇ ਸਵਾਉਣੀ ਆ ਟ੍ਰਾਂਜੈਕਸ਼ਨ ਪਾ ਕੇ।
ਬਿਲਕੁਲ ਜੀ ਬਿਲਕੁਲ, ਦਸ ਤੋਂ ਜੇ ਪੰਦਰਾਂ ਦਿਨ ਵੀ ਲੈ ਜੇ ਤਾਂ ਬਾਹਲੀ ਵਧੀਆ ਚੀਜ਼ ਹੈ ਜੀ ਇਹ।
ਲੈ ਚੱਲ ਚੋਬਰਾ ਉਤਲੇ ਬੰਨੇ। ਜਸਵਿੰਦਰ, ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਅੱਜ ਦੀ ਅੱਜ ਦਾ ਪ੍ਰਾਈਸ ਹੈ ਜੀ ਪਝੱਤਰ ਹਜ਼ਾਰ ਰੁਪਈਆ ਜੀ,
ਇਹਦਾ ਪਚੱਤਰ, ਉਹਦਾ ਇੱਕ ਲੱਖ ਤੇ
ਉਹਦਾ ਸਵਾ ਲੱਖ ਰੁਪਈਆ ਜੀ।
ਸਵਾ ਲੱਖ, ਦੋ ਲੱਖ ਹੋ ਗਿਆ ਜੋੜੇ ਦਾ, ਦੋਨਾਂ ਦਾ ਜਮੀ ਖਿੱਚ ਕੇ ਵੇ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਦੋ ਲੱਖ ਰੁਪਈਆ ਹੋ ਗਿਆ ਜੀ। ਬਾਈ ਜੇ ਕੋਈ ਜੋੜਾ ਲਊ ਤਾਂ ਆਪਾਂ ਪਹੁੰਚ ਵਗੈਰਾ ਦਾ ਕਰ ਲਾਂਗੇ ਜੀ ਸਿਸਟਮ ਜੀ, ਸੌ ਕਿਲੋਮੀਟਰ ਤੱਕ ਦਾ ਜੀ।
ਓਕੇ
ਹਾਂਜੀ ਹਾਂ, ਬਸ ਰੇਟ ਆਪਾਂ ਪਰ ਬਰਾਬਰ ਦੀ ਮੰਗਿਆ ਜੀ ਅੱਜ।
ਓਕੇ ਓਕੇ, ਤੇ ਹੁਣ ਮਾਰਦੇ ਕੈਮਰਾ ਤਿੰਨ ਨੰਬਰ ਵਾਲੀ ਤੇ ਆਰਡਰ ਕਰਾ ਦੇ।
ਹਾਂ, ਵੇਚਣ ਜੇ ਵਾਲਾ ਕੰਮ ਹੀ ਰੱਖਿਆ। ਇਹ ਵੀ ਬਲੈਕ ਕਲਰ ਦੇ ਵਿੱਚ ਜਰਸੀ ਦੇ ਪੱਖ 'ਚ ਜ਼ਿਆਦੇ ਹੈ ਜੀ।
ਠੀਕ ਹੈ ਗੱਲ, ਅੱਲੇ ਆ ਚੋਬਰਾ ਬਾਹਰਲੇ ਬੰਨੇ।
ਹਾਂਜੀ ਹਾਂ, ਕੱਢ ਦੋ ਜੀ ਇਹਨੂੰ।
ਤੇ ਇਹ ਚ ਮੈਂ ਕਹੂੰਗਾ ਆ ਇਹ ਚ ਚੁਸਤੀ ਬਹੁਤ ਆ ਨਾ,
ਇਹ ਖੁੱਲੀ ਫਿਰਦੀ ਆਈ ਆ ਬਈ ਗੁਰੀ, ਇਹਦੇ ਮੂਹਰੀ ਆਪਾਂ ਹੀ ਪਾਈ ਆ, ਪਹਿਲਾਂ ਰੱਸੀ ਨਾਲ ਹੀ ਸੀ।
ਆ ਫੁਰਤੀ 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 ਵਾਲੀ ਆ, ਫੁਰਤੀ ਵਾਲੀ ਆ ਲੱਭੀ, ਫੁਰਤੀ ਵਾਲੀ ਆ ਓਏ, ਇਹਦੇ ਤਿਲਕਦੀ ਆ ਪਿੰਡੇ ਤੋਂ ਮੱਖੀ।
ਲੇਵੇ ਦੀ ਕੁਆਲਿਟੀ ਇੰਨੀ ਕਿ ਇਹਨੇ ਖੁੱਚਾਂ ਤੋਂ ਉੱਪਰ ਰੱਖਣਾ, ਬਹੁਤ ਸੋਹਣਾ ਲੇਵਾ ਲੈ ਕੇ ਤਿਆਰ ਹੋਣਾ।
ਹਾਂ, ਜਰਸੀ ਵਾਲਾ ਪੱਖ ਉਹੀ ਗੱਲ ਆ, ਇਹ ਚ ਹੈਗਾ ਜਿਆਦੇ ਜਰਸੀ ਦੀ ਨਾ ਟੌਪ ਦੇ ਬੱਚੇ ਦੇਣ ਵਾਲੀ ਬੈੜ ਆ।
ਇਹਦਾ ਹੋ ਸਕਦਾ ਵੀ ਕੰਨੀਆਂ ਖੜੀਆਂ ਹੋਣ, ਮੈਂ ਚੈੱਕ ਨਹੀਂ ਕਰਾਈਆਂ, ਇਹਨੇ ਫੜੀ ਨਹੀਂ ਗਈ ਫਾਰਮ ਦੇ ਵਿੱਚ, ਸੌ ਪਰਸੈਂਟ ਤਾਂ ਖੜੀਆਂ ਹੀ ਨੇ, ਛੇ ਦੰਦੀ ਆ ਇਹ।
ਠੀਕ ਆ ਗੱਲ। ਹਾਂ ਹਾਂ, ਪਾਊਡਰ ਪਾਡਰ ਬੱਚੀ ਨੂੰ ਚੰਗਾ ਪਿਆ ਲੱਗਦਾ, ਸ਼ਾਈਨਿੰਗ ਬਾਹਲੀ ਕਮਾਲ ਦੀ ਆ ਬੱਚੀ ਦੀ, ਤੇ ਬਾਕੀ ਫੇਸ ਬਿਊਟੀ ਬਹੁਤ ਅਸਲ ਰੱਖਦੀ ਆ।
ਪੱਚੀ ਕਿਲੋ ਪਲੂਣ ਦਾ ਖਰਾ ਦੁੱਧ ਦਿੱਤਾ ਜੀ ਇਸ ਵਾਰ, ਪੱਚੀ ਮੰਨ ਕੇ ਬੰਦਾ ਪੈਸੇ ਲਾ ਲੇ,
ਇਹਦਾ ਮੱਝ ਮੰਨ ਕੇ ਲੈ ਜੇ ਕੋਈ ਸੱਜਣ ਆ, ਇਹਨੂੰ ਨਾ ਕੋਈ ਸੱਜਣਾ ਮੱਝ ਹੀ ਮੰਨ ਕੇ ਲੈ ਜੇ।
ਬਾ ਮੱਝ ਮੰਨ ਕੇ ਲੈ ਲੇ ਜੀ, ਨਾ ਕੋਈ ਗਰਮੀ ਦੀ ਦਿੱਕਤ ਆ ਨਾ ਕੋਈ ਠੰਡ ਦੀ ਜੀ,
ਤੇ ਲੱਭੀ ਆਰਡਰ ਜ਼ਰੂਰ ਕਰਾ ਦੀ ਇਹਦਾ ਚੈੱਕ। ਇੱਥੇ ਤੋਂ ਨਾ ਥਾਣੇ ਨੂੰ ਐਂ ਲੱਗਿਆ ਜਿਵੇਂ ਮੁੱਠੀ ਵਾਲਾ, ਗਰਮੀ ਗੁਰਮੀ ਵਾਲਾ ਸੀਨ ਤਾਂ ਨਹੀਂ।
ਐਨ ਜਮਾ ਬਰਫ ਵਰਗੀ ਠੰਡੀ ਮਿਲੂ ਜੀ,
ਇਹ ਇਹ ਕਰਾ ਜੋ ਬਰਾ ਤਸੱਲੀ ਕਰਾ, ਪੈਰ ਖੁੱਲੇ ਕਰ ਦੇ ਥੋੜੇ ਜਿਹੇ। ਇਹ ਠੀਕ ਹੈ, ਇਹ ਇੱਥੋਂ ਇੱਥੋਂ ਕਰਾ ਦੇ ਲੱਭੀ ਚੈੱਕ ਆਰਡਰ ਓਏ।
ਐਨ ਚਾਹੇ ਬੱਚੇ ਖੇਡੀ ਜਾਣ ਕੋਈ ਦਿੱਕਤ ਹੀ ਨਹੀਂ ਵੀਰੇ।
ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ?
ਇਹ ਹਜੇ ਹਫ਼ਤਾ ਕੁ ਲੈ ਜੀ।
ਇੱਕ ਹਫਤਾ।
ਹਾਂ, ਇੱਕ ਹਫ਼ਤੇ ਤੋਂ ਪਹਿਲਾਂ ਸੂਪ ਉੱਪਰ ਜ਼ਿਆਦਾ ਹੀ ਲੈਂਦੀ।
ਸ਼ਾਈਨਿੰਗ ਬਹੁਤ ਆ ਬਾਡੀ 'ਚ ਨਾ।
ਹਾਂ ਹਾਂ, ਵਜਨ ਵਜੂਦ ਚੌੜੀ ਚਗੜੀ ਬਹੁਤ ਆ ਉੱਪਰੋਂ।
ਇਹਦਾ ਰੇਟ ਕੀ ਰਹੂ ਜਸਵਿੰਦਰ?
ਇਹ ਵੀ ਸਵਾ ਲੱਖ ਰੁਪਏ ਦੀ ਦੇਵਾਂਗੇ ਜੀ ਆਪਾਂ।
ਇਹ ਸਵਾ ਲੱਖ ਦੀ।
ਹਾਂਜੀ ਹਾਂ,
ਠੀਕ ਆ ਗੱਲ। ਨੰਬਰ ਆ ਗਿਆ ਤੀਜਾ। ਤੇ ਹੁਣ ਮਾਰ ਕੈਮਰਾ ਲੱਭੀ ਚਾਰ ਨੰਬਰ ਵਾਲੀ ਤੇ, ਇਹ ਆ ਗਈ ਐਚ ਐਫ ਨਸਲ ਦੇ ਵਿੱਚ, ਸੂਆ ਫੇ ਦੂਜਾ ਸੂਆ।
ਐਚ ਐਫ ਦੇ ਪੱਖ 'ਚ ਆ ਗਈ ਜੀ। ਇਹਦੇ ਵੀ ਹਜੇ ਦਸ ਬਾਰਾਂ ਦਿਨ ਬਾਕੀ ਪਏ ਆ ਜੀ, ਦੂਸਰਾ ਸੂਆ ਸੂ ਰਹੀ ਹੈ।
ਘਰ ਦੇ ਉਰਲੇ ਬੰਨੇ ਤੇ ਆਰਡਰ ਤੇ ਕੈਮਰਾ ਮਾਰਦੀ ਲੱਭੀ।
ਹਾਂ, ਬਸ ਇਹਨੂੰ ਨਾ ਰਹਿਣ ਦਿਓ ਤੋਰ।
ਹਾਂ, ਕੋਈ ਨਹੀਂ ਕੋਈ ਨਹੀਂ, ਕੁਝ ਖੜੀਆਂ ਦਿਖਾ ਦਾਂਗੇ। ਇਹ ਇੱਥੋਂ ਇੱਥੋਂ ਥਾਣੇ, ਹਾਂ ਥਾਣੇ ਨੂੰ ਇਹ ਮੰਨ ਲਓ ਮੰਨ ਲਓ ਵੀ ਹੱਥੀ ਚਵਾਈ ਵਾਲਾ ਬਾਈ ਹੋਈ ਸਾਈਡ ਨੂੰ ਇੱਥੋਂ ਲੱਭੀ ਸਾਈਡ ਤੋਂ ਕਰਾ ਦੀ ਚੈੱਕ, ਫੇਸ ਕਰ ਦਿਓ ਉਰਲੇ ਬੰਨੇ।
ਬਹੁਤ ਸੋਹਣਾ ਲੇਵਾ ਬਣਾਉਣਾ ਜੀ, ਹੱਥੀ ਚਵਾਈ ਵਾਲਾ ਥਣ ਕੱਢੂ ਜੀ। ਨਿੱਕਾ ਕੰਨ ਜੀ, ਛੋਟਾ ਜਿਹਾ ਮੂੰਹ ਲੱਗਿਆ।
ਠੀਕ ਹੈ ਗੱਲ।
ਹੂੰ ਸੂਆ ਦੂਸਰਾ ਜੀ, ਇਹਦੇ ਦਸ ਤੋਂ ਬਾਰਾਂ ਦਿਨ ਪਏ ਆ ਜੀ।
ਸੂਆ ਦੂਜਾ ਇਹਦਾ ਕਿੰਨੇ ਦਿਨ ਕੱਢਦੀ ਹੈ? ਦਸ ਤੋਂ ਬਾਰਾਂ ਦਿਨ। ਇਹਦਾ ਕੀ ਰਿਕਾਰਡ ਹੈ?
ਹਾਂਜੀ ਹਾਂ, ਬਸ ਚੰਗਾ ਰਿਕਾਰਡ ਰਿਹਾ ਜੀ, ਹੈਗਾ ਵੀਹ ਕਿਲੋ ਦਾ ਰਿਕਾਰਡ ਜੀ।
ਠੀਕ ਹੈ ਗੱਲ।
ਹਾਂ,
ਆ ਵੀਹ ਕਿਲੋ ਦਾ ਰਿਕਾਰਡ ਹੈ ਇਹਦਾ। ਇੱਕ ਗੱਲ ਦੱਸ ਦੂੰਗਾ ਲੱਭੀ, ਇੱਥੋਂ ਕਰਾ ਦੀ ਚੈੱਕ। ਢਾਂਚਾ ਬਹੁਤ ਮਜ਼ਬੂਤ ਆ, ਉੱਤੋਂ ਸਟੇਟਨੈਸ ਪੂਰੀ ਆ ਗਈ
ਉੱਪਰੋਂ ਚੌੜੀ ਚਗੜੀ ਬਹੁਤ ਚੰਗੀ ਹੈ, ਜਵਾਨੀ ਵਾਲੀ ਵੱਛੀ ਹੈ ਜੀ।
ਤੇ ਪੈਰਾਂ ਦੀ ਰਹੂਗੀ ਪੂਰੀ ਮਜ਼ਬੂਤ। ਇਹਦਾ ਰੇਟ ਕੀ ਰਹੂਗਾ ਜੀ?
ਇਹ ਪਝੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਇਹ ਬਾਈ ਕਹਿੰਦਾ ਦੇ ਦਾਂਗੇ ਪਚੱਤਰ ਦੀ, ਬੱਚੀ ਚੰਗੀ ਆ, ਮਜ਼ਬੂਤ ਢਾਂਚੇ ਦੀ ਆ।
ਹਾਂਜੀ, ਫੁੱਲ ਵਜਨ ਵਜੂਦ ਵਾਲੀ ਹੈ ਜੀ, ਵਧੀਆ ਚੰਗੀ ਸੋਹਣੀ ਹਾਈਟ ਹੈ ਜੀ।
ਆ ਨੰਬਰ ਚੌਥਾ ਤੇ ਹੁਣ ਮਾਰੋ ਆਪਣੀ ਫੇਵਰੇਟ ਨਸਲ ਦੇ ਕੈਮਰਾ। ਇਹ ਬਾਹਲੀ ਘੱਟ ਮਿਲਦੀ ਆ, ਇਹ ਤੇ ਮਾਰ ਜਾ ਪਹਿਲਣ
ਪਲੂਣ ਸੂ ਰਹੀ ਹੈ ਜੀ ਗਿਰਲੈਂਡੋ, ਤੇ ਮੂੰਹੋਂ ਚਾਰ ਦੰਦ ਹੈ ਜੀ।
ਚੌਗੀ ਵੱਡੀ ਦਾ ਬਾਹਲੀ ਆ ਯਾਰ, ਵੱਡੀ ਪੂਰੀ ਫੁੱਲ ਸੁਭਾਅ ਦੀ ਠੰਡੀ ਆ ਇਹ।
ਹਾਂਜੀ ਹਾਂ, ਫੁੱਲ ਸਾਈਜ਼ ਦੀ ਹੈ ਜੀ, ਐਨ ਬਰਫ਼ ਵਰਗੀ ਜੀ।
ਆ ਗਰਮ ਤਾਂ ਨਹੀਂ?
ਗਿਰਲੈਂਡੋ ਮਾਂ ਦੇ ਪੇਟੋਂ ਹੀ ਜਨਮ ਲਿਆ ਜੀ।
ਓਕੇ, ਆਸਲ ਆ ਗਈ ਪੂਰੀ।
ਹਾਂ, ਮਾਂ ਥੱਲੇ ਤੀਹ ਬੱਤੀ ਕਿਲੋ ਦੁੱਧ ਤਿਆਰ ਹੈ ਜੀ ਹੁਣ।
ਕਿੰਨੇ ਦਿਨ ਬਾਕੀ ਨੇ?
ਇਹਦੇ ਵੀ ਪਏ ਆ ਜੀ ਹਜੇ ਦਸ ਦਿਨ ਜੀ।
ਲੈ ਆ ਬਾਹਰਲੇ ਬੰਨੇ। ਤੇ ਇਹ ਆ ਗਈ ਮੰਨ ਲਓ ਗਿਰਲੈਂਡੋ, ਇੱਥੋਂ ਕਰ ਸਕਦੇ ਚੈੱਕ ਦੀ ਕੁਆਲਿਟੀ ਬਾਹਲੀ ਆਸਲ ਆ ਯਾਰ, ਸ਼ਾਈਨਿੰਗ ਵਾਲੀ ਆ।
ਬਾਹਲੀ ਸੋਹਣੀ ਖੁੱਲੂ ਖਾਲੂ ਜੀ ਨੀ ਥੱਲਿਓਂ,
ਆ ਫੇ ਫੇਵਰੇਟ ਦੇ ਨੰਬਰ ਨਾ ਇਹਨੂੰ ਕਿਸੇ ਗੱਲ ਤੋਂ ਦਿੱਤੇ ਆ। ਇੱਥੋਂ ਕਰ ਸਕਦੇ ਹੋ ਚੈੱਕ। ਇਹ ਕਲਰ ਕੁਲਰ ਸਾਰਾ ਅਸਲ ਆ ਗਿਆ ਨਾ ਪੂਰਾ।
ਫੁੱਲ ਹਾਈਟ ਜੀ, ਫੁੱਲ ਵਜਨ।
ਦੰਦੋ ਕਿਵੇਂ ਆ?
ਦੰਦੋਂ ਚਾਰ ਦੰਦ ਆ ਜੀ, ਜਿਹੜਾ ਮਰਜ਼ੀ ਪੱਟ ਕੇ ਬੰਦਾ ਲੈ ਜੇ ਜੀ ਆਪਣੇ ਕੋਲੋਂ।
ਦੰਦੋ ਪਿਓਰ ਚੌਗੀ ਰਹੂਗੀ ਨਾ।
ਰੀਜਨਲ ਚਾਰ ਦੰਦ ਪੱਟ ਕੇ ਦੇਖਿਆ ਜੀ ਆਪਾਂ।
ਠੀਕ ਹੈ ਗੱਲ। ਦੰਦੋ ਬਾਈ ਕਹਿੰਦਾ ਪਿਓਰ ਚੌਗੀ ਰਹੂਗੀ, ਉਹ ਸੀਨ ਨਹੀਂ ਹੋਊਗਾ ਵੀ ਕੋਈ ਛਿੱਗੀ ਛੁੱਗੀ ਨਿਕਲਿਆ। ਉਹ ਚੌਗੀ ਕਹਿਤਾ ਤਾਂ ਚੌਗੀ ਵਾਲਾ ਸਿਸਟਮ ਹੀ ਆ। ਸੀਮਨ ਗਿਰਲੈਂਡੋ ਦਾ ਹੀ ਲੱਗਿਆ ਇਹਦੇ ਅੱਗੇ।
ਗਿਰਲੈਂਡੋ ਦੀ ਲੱਗੇ ਆ ਮਾਂ, ਗਿਰਲੈਂਡੋ ਮਾਂ ਦੇ ਪੇਟੋਂ ਹੀ ਪੈਦਾ ਹੋਈ ਹੈ ਜੀ। ਹਾਂ
ਓਕੇ, ਲੈ ਚੱਲ ਚੋਬਰਾ ਉਤਲੇ ਬੰਨੇ ਲੈ ਚੱਲ, ਲੈ ਚੱਲ ਲੈ ਚੱਲ। ਜ਼ੋਰ ਆ ਗਏ ਪੂਰੇ, ਜ਼ੋਰ ਅਜਮਾਇਸ਼ ਕਰਦੀ ਆ ਨਾ।
ਹਾਂਜੀ ਹਾਂ, ਦਸ ਦਿਨ ਹਜੇ ਬਾਕੀ ਪਏ ਆ ਜੀ ਸੂਣ ਦੇ ਵਿੱਚ।
ਦਸ ਦਿਨ ਪੈਂਡਿੰਗ ਆ। ਇਹਦਾ
ਦੁੱਧ ਪੱਚੀ ਕਿਲੋ ਖਰਾ ਦੇ ਦੂ ਜੀ ਪਲੂਣੀ।
ਕੀ ਰੇਟ ਰਹੂਗਾ ਇਹਦਾ?
ਇਹ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇਵਾਂਗੇ।
ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ। ਇੱਥੇ ਤੋਂ ਉਹਨਾਂ ਦੀ ਕੁਆਲਿਟੀ ਕਰ ਸਕਦੇ ਹੋ ਚੈੱਕ। ਨੰਬਰ ਰਹੂ ਪੰਜਵਾਂ। ਤੇ ਹੁਣ ਚੋਬਰਾ ਛੇ ਨੰਬਰ ਵਾਲੀ ਲਿਆ ਤਾਂ ਬੜਾ ਫੜਾਕੇ ਵਾਲਾ ਕੰਮ ਆ।
ਤੋਰ ਦੋ ਜੀ।
ਲਿਆ ਥੱਲੜੇ ਬੰਨੇ। ਆ ਆ ਲੱਗਿਆ ਕੰਮ ਜਮੀ ਡਾਲਿਆਂ ਤੇ, ਡਾਲਿਆਂ ਤੇ ਲੱਗਿਆ ਕੰਮ ਦਿਖਾਉਣੇ ਤਾਂ ਡਾਲਿਆਂ ਤੇ, ਜਮਾ ਡਾਲਿਆਂ ਤੇ ਹਨਾ।
ਬਸ ਇਹ ਤਾਂ ਬਈ ਗੁਰੀ ਤਿਆਰੀ ਆ ਵੀ ਹੋ ਸਕਦਾ ਵੀ ਸ਼ਾਮ ਸਵੇਰ ਨੂੰ ਸੂਈ ਪਵੇ ਲਗਭਗ।
ਹਾਂ, ਇਹ ਤਾਂ ਤਿਆਰੀ ਚ ਯਾਰ, ਹੁਣ ਸੂਪੇ ਬੈਠ ਤਾਂ ਵੀ ਬਾਹਲੀ ਤਿਆਰੀ ਚ ਆ।
ਹਾਂ ਹਾਂ, ਇਸ ਵਾਰ ਚਾਲੀ ਕਿਲੋ ਦੁੱਧ ਖਰਾ ਦੇ ਦੂ ਜੀ, ਪੈਂਤੀ ਕਿਲੋ ਦੀ ਪਹਿਲਣ ਦੀ ਓਟ ਆਈ ਹੋਈ ਹੈ।
ਠੀਕ ਆ ਗੱਲ।
ਹਾਂਜੀ ਹਾਂ,
ਤੇ ਇੱਕ ਗੱਲ ਹੋਰ ਆ, ਜਿਹੜੇ ਹਿਸਾਬ ਨਾਲ ਬਹਿੜਾ ਨਾ ਮਜ਼ਬੂਤ ਵੀ ਪੂਰੀ ਆ, ਲੇਵਾ ਵੀ ਬਾਹਲਾ ਮਜ਼ਬੂਤ ਆ। ਇੱਥੋਂ ਦਿਖਾਈ ਲੱਭੀ
ਬਹੁਤ ਸੋਹਣਾ ਲੇਵਾ, ਬਹੁਤ ਸੋਹਣਾ ਲੇਵਾ ਪੱਟਿਆ ਜੀ, ਖੁੱਚਾਂ ਤੋਂ ਉੱਪਰ ਆ, ਮਸ਼ੀਨੀ ਥਣ ਲੱਗਿਆ ਜੀ।
ਪਹਿਲਣ ਦਾ ਨਾ ਪੈਂਤੀ ਬਾਈ ਕਹਿੰਦਾ ਜਮਾਂ ਹੀ ਖਰਾ ਚਵਾਇਆ ਵਿਆ। ਚਾਲੀ ਕਿਲੋ ਦੀ ਨਾ ਬਾਈ ਹੋਰੀ ਐਸ ਵਾਰੀ ਇਹਦੇ ਤੋਂ ਆਸ ਰੱਖਦੇ ਨੇ ਬੈੜ ਤੋਂ।
ਖਰਾ ਦੇ ਦੇਣਾ ਜੀ, ਵਜਨ ਵਿਊ ਤੇ ਹਾਈਟ ਵਗੈਰਾ ਦੀ ਦਿਖਾ ਦਿਓ ਮਾੜੀ ਜੀ, ਚੰਗੀ ਹੈ ਜੀ।
ਆ ਚਾਲੀ ਬਾਈ ਕਹਿੰਦਾ ਐਨ ਦੇ ਦੂ ਖਰਾ। ਤੇ ਲੱਭੀ ਉਧਰਲੇ ਬੰਨੇ ਹੋ ਕੇ ਕਰਾ ਦੀ ਚੈੱਕ। ਤੇ ਲਿਆ ਕੁਰਸੀਆਂ ਦੇ ਨਾਲ ਨਾਲ ਲਿਆ, ਤਸੱਲੀ ਐਨ ਕਰਾ ਦੇਣ ਦੇ ਭਰਾ ਨੂੰ ਹਰੇਕ ਪੱਖ ਤੋਂ। ਕਿਸੇ ਸੱਜਣ ਨੇ ਨਾ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਆਜੂਗੀ ਤੁਹਾਡੇ ਕੋਲੇ।
ਐ ਨਾੜਾਂ ਨੂੜਾਂ ਸੀਸੇ ਵਾਂਗੂ ਚਮਕਦੀਆਂ ਜੀ।
ਮਜ਼ਬੂਤ ਵੀ ਪੂਰੀ ਤੇ ਨਾਲ ਨਾਲ ਓਨੀ ਮਜ਼ਬੂਤ ਆ ਗਈ ਯਾਰ ਆਰਡਰ ਦੀ ਹਨਾ।
ਹਾਂਜੀ ਹਾਂ,
ਥਾਣਾ ਐ ਲੱਗਿਆ ਗਿੱਠ ਬਾਈ ਗਿੱਠ ਤੇ ਸਾਈਡਾਂ ਤੇ। ਤੇ ਪੂਛ ਫੜ ਕੇ ਕਰਾ ਦੀ ਆਰਡਰ ਚੈੱਕ ਮਾੜਾ ਜਿਹਾ।
ਬਿਲਕੁਲ ਜੀ ਬਿਲਕੁਲ।
ਨੰਬਰ ਇਹਦਾ ਰਹੂਗਾ ਛੇਵਾਂ।
ਨਸਲ ਕੁਆਲਿਟੀ ਵਾਲਾ ਕੋਈ ਸਮਝੌਤੇ ਵਾਲਾ ਕੰਮ ਨਹੀਂ। ਇੱਧਰਲੇ ਬੰਨੇ ਕਰਦੇ, ਇਹ ਇੱਧਰ ਕਰਦੇ ਬਾਈ। ਜਦੋਂ ਹੋਰਾਂ ਪਰਾਂ ਜਾਊ ਨਾ ਲੱਭੀ, ਉੱਥੋਂ ਉੱਥੋਂ ਕਰਾਈ ਚੈੱਕ ਆਰਡਰ ਇਹਦਾ।
ਇਹ ਵੀ ਐਚ ਵੀ ਜੀ ਕਰਦੀ ਆ, ਥੋੜੀ ਫਾਰਮ ਦੀ ਹੈ ਜੀ, ਖੁੱਲੀ ਫਿਰਦੀ ਲਈ ਹੈ।
ਠੀਕ ਹੈ ਗੱਲ। ਪੈਂਤੀ ਕੇਜੀ ਦੂਜਣ ਦਾ ਆ, ਪਹਿਲਣ ਦਾ ਤੇ ਦੂਜੇ ਸੂਏ ਐਤਕੀ ਬਾਈ ਕਹਿੰਦਾ ਚਾਲੀ ਦਾ ਹੱਕ ਰੱਖਦੀ ਆ। ਤੇ ਸੀਮਨ ਦੀ ਡਿਟੇਲ ਸਾਰੀ ਮਿਲ ਜੂ ਇਹਦੀ।
ਫੁੱਲ ਰਿਕਾਰਡ ਮਿਲੂ ਜੀ ਇਹਦਾ ਜੀ ਆਪਾਂ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਲਵਾਂਗੇ ਜੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਰੁਪਈਆ ਜੀ।
ਇੱਕ ਲੱਖ ਤੇ ਪੈਂਸਠ ਹਜ਼ਾਰ ਇਹਦਾ ਲੈਣਾ ਹੀ ਆ। ਤੇ ਪਰਾਂ ਨੂੰ ਕਰ ਮਾੜੀ ਜੀ, ਸਾਈਡ ਤੋਂ ਗੈਪ ਕਰਾ ਦੀ ਲੱਭੀ ਚੈੱਕ ਜੇ ਹੋ ਸਕਦਾ ਥਣਾ ਦਾ ਨਾ।
ਫੁੱਟ ਫੁੱਟ ਤੇ ਥਣ ਪਿਆ ਜੀ, ਐਂ ਕਹਿ ਸਕਦੇ ਆਪਾਂ।
ਆਪੇ ਹਾਂ, ਅਗਲੇ ਤੋਂ ਪਿਛਲਾ, ਪਿਛਲੇ ਤੋਂ ਪਿਛਲਾ।
ਹਾਂ ਜੀ ਹਾਂ, ਚਾਰਾਂ ਥਣਾਂ ਦਾ ਬਰਾਬਰ ਦਾ ਗੈਪ ਆ,
ਇਹ ਇੱਥੋਂ ਹੋ ਜਾ ਚੋਬਰਾ, ਸਾਈਡ ਨੂੰ ਹੋ ਜਾ, ਸਾਈਡ ਨੂੰ ਹੋ ਜਾ, ਸਾਈਡ ਨੂੰ। ਇੱਥੋਂ ਇੱਥੋਂ ਕਰਾ ਦੀ ਚੈੱਕ ਇਹਦਾ ਗੈਪ। ਗਿੱਠ ਬਾਈ ਗਿੱਠ ਜਿਵੇਂ ਤੁਹਾਨੂੰ ਦੱਸਿਆ ਨਾ, ਇਹ ਇੱਥੋਂ ਕਰ ਸਕਦੇ ਹੋ ਚੈੱਕ ਇਹਦਾ ਗੈਪ। ਇੱਥੋਂ ਫੇਸ ਤੋਂ ਲਾ ਕੇ ਮਾਰਨੀ ਬਾਡੀ ਤੇ ਕੈਮਰਾ। ਇਹਦਾ ਲੈਣਾ ਇੱਕ ਲੱਖ ਤੇ ਨੰਬਰ ਇਹਦਾ ਮੇਰਾ ਖਿਆਲ ਆ ਰਹੂਗਾ ਛੇਵਾਂ ਨੰਬਰ ਆ ਗਿਆ।
ਪੈਂਹਠ ਹਜ਼ਾਰ ਰੁਪਈਆ। ਹਾਂ ਛੇਵਾਂ, ਹਾਂ ਛੇਵਾਂ ਹੀ ਆ ਗਿਆ ਜੀ, ਹਾਂ ਛੇਵਾਂ ਆ ਗਿਆ ਜੀ।
ਹਾਂ, ਛੇਵਾਂ ਆ ਗਿਆ। ਤੇ ਹੁਣ ਮਾਰ ਲੱਭੀ ਸੱਤਵੇਂ ਨੰਬਰ ਵਾਲੀ ਤੇ ਆ ਡਰਾਮੀ ਆ ਗਏ ਸਾਰੇ ਗਾਂ ਹਨਾ।
ਬਿਲਕੁਲ ਜੀ, ਖਰਾ ਦੁੱਧ ਚਾਲੀ ਕਿਲੋ ਦਿੱਤਾ ਹੋਇਆ ਜੀ।
ਸੂਆ ਬਾਈ
ਸੂਆ ਦੂਸਰਾ ਸੂ ਰਹੀ ਹੈ ਜੀ, ਹਜੇ ਇਹਦੇ ਮੰਨ ਕੇ ਚੱਲੋ ਦਸ ਅੱਠ ਦਿਨ ਬਾਕੀ ਪਏ ਦਿਨ ਪੂਰੇ ਹੋਣ ਦੇ।
ਅੱਠ ਦਿਨ ਪੈਂਡਿੰਗ, ਸ਼ਾਈਨਿੰਗ ਫੁੱਲ, ਸਰੀਰ ਮੱਝਾਂ ਵਰਗਾ।
ਹਾਂ ਹਾਂ ਜੀ ਹਾਂ, ਵਜਨ ਫੁੱਲ ਜੀ।
ਅੱਲੇ ਆ ਬਾਹਰਲੇ ਬੰਨੇ ਬਾਈ, ਤੇ ਇੱਥੋਂ ਕਰ ਸਕਦੇ ਹੋ ਚੈੱਕ। ਰੰਗਬਾਜ਼ ਵਾਲਾ ਚੰਗਾ ਤੇ ਆਰਡਰ ਫੋਰ ਬਾਈ ਫੋਰ ਆ। ਗਾਂਹ ਵਾਲੇ ਬੰਨੇ ਤਾਂ ਆਰਡਰ ਇਹਨੇ ਖੋਲਤਾ, ਬਾਰੀ ਹੁਣ ਪਿਛਲੇ ਪੱਖ ਦੀ ਆ। ਤੇ ਨਸਲ ਆ ਗਈ ਪੂਰੀ ਫੁੱਲ, ਕਿਉਂਕਿ ਸ਼ਾਈਨਿੰਗ ਬਹੁਤ ਆ, ਕਲਰ ਬਹੁਤ ਕਮਾਲ ਦਾ। ਸੂਆ ਜਸਵਿੰਦਰ ਬਾਈ ਦਾ
ਸੂਆ ਦੂਸਰਾ ਜੀ, ਖਰਾ ਦੁੱਧ ਚਾਲੀ ਕਿਲੋ ਪਲੂਣ ਦਾ ਦਿੱਤਾ ਹੋਇਆ ਜੀ। ਵੱਧ ਇਸ ਵਾਰ ਅਗਲੇ ਦੀ ਸੇਵਾ ਜੀ, ਮੌਸਮ ਬਹੁਤ ਚੰਗਾ ਜੀ।
ਅੱਗੇ ਤੁਹਾਡੀ ਕੇਅਰ ਤੇ ਤੇਰੇ ਵਾਲੇ ਬੰਨੀ ਹੋਰ ਕਮਾਲ ਆ ਗਿਆ ਨਾ ਬੰਦਾ ਬੜਾ ਕਾਰੀਗਰ ਆ।
ਨਾੜਾ ਨੂੜਾ ਐਨ ਜਚਾ ਜਚਾ ਜਿਵੇਂ ਫਿੱਟ ਕਰਕੇ ਲਾਈਆਂ ਹੋਈਆਂ ਨਾ ਲੇਵੇ ਤੇ, ਉਹ ਚੀਜ਼ ਬਣੀ ਹੋਈ ਹੈ।
ਉਹ ਜਿਵੇਂ ਕਹਿੰਦੇ ਨੇ ਘੜ ਕੇ ਬਣਾਈ ਆ।
ਹਾਂ, ਚਾਲੀ ਕਿਲੋ ਖਰਾ ਦੁੱਧ ਦਿੱਤਾ ਹੋਇਆ ਜੀ।
ਕਿੰਨਾ ਦੱਸਿਆ ਪਹਿਲਣ ਦਾ? ਚਾਲੀ ਬਾਈ ਕਹਿੰਦਾ ਦਿੱਤਾ ਹੋਇਆ। ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਜ਼ਿਆਦਾ ਵੀ ਰਹਿੰਦਾ ਹੁੰਦਾ ਜਿਹੜਾ ਸੱਜਣ ਖਰੀਦਦਾਰ ਬਣਦਾ ਕਿਸੇ ਵੀ ਚੀਜ਼ ਦਾ। ਇਹ ਮਸ਼ੀਨੀ ਚਬਾਈ ਵਾਲੀਆਂ ਬਹਿੜਾਂ ਕਿ ਹੱਥੀ ਵਾਲੀਆਂ?
ਬਿਲਕੁਲ ਜੀ ਬਿਲਕੁਲ ਜੀ। ਇਹ ਮਸ਼ੀਨ ਤੇ ਲੱਗ ਜਾਣ ਤਾਂ ਬੜਾ ਬਿਹਤਰ ਗੱਲ ਹੈ ਜੀ।
ਮਸ਼ੀਨ ਤੇ ਉਹੀ ਗੱਲ ਆ ਵੀ ਦੋ ਤੋਂ ਚਾਰ ਕਿਲੋ ਦੁੱਧ ਅੱਪ ਕਰ ਦਿੰਦੀ ਆ।
ਹਾਂ, ਬੜੇ ਆਰਾਮਦਾਰੀ ਦੇ ਨਾਲ ਪੰਜ ਕਿਲੋ ਦੁੱਧ ਦਾ ਫਰਕ ਪਾ ਜਾਂਦਾ ਜੀ ਡੰਗਰ।
ਤੇ ਬਾਕੀ ਜਿਹੜਾ ਸੱਜਣ ਮੈਂ ਕਹਿੰਦਾ ਖਰੀਦਦਾ ਹੁੰਦਾ ਪੈਂਤੀ ਚਾਲੀ ਦੇ ਲਗਭਗ ਵਾਲੀ ਤਕਰੀਬਨ ਮਸ਼ੀਨੀ ਸੱਜਣ ਹੀ ਜ਼ਿਆਦਾ ਲੈਂਦਾ ਨਾ।
ਹਾਂ, ਉਹ ਮਸ਼ੀਨ ਨਹੀਂ ਹੁੰਦਾ ਜੀ, ਬਾਕੀ ਹਰੇਕ ਆਪੋ ਆਪੋ ਸਿਆਣਾ ਹੀ ਆ ਜੀ ਆਪੋ ਆਪਣੇ, ਹਨਾ।
ਠੀਕ ਆ ਗੱਲ। ਇਧਰਲੇ ਬੰਨੇ ਕਰਦੇ ਆ ਬੈੜ ਨੂੰ ਤੇ ਉਹਨੂੰ ਪਰਾਂ ਨੂੰ ਕਰਦੇ, ਥੋੜਾ ਜਿਹਾ ਆਰਡਰ ਕਰਾ ਦੀ ਚੈੱਕ ਮਗਰੋਂ ਕਿੰਨੀ ਕੁ ਪੋਲ ਆ ਜੇ ਚ।
ਹਜੇ ਅੱਠ ਦਿਨ ਇਹਦੇ ਦਿਨ ਪੂਰੇ ਹੋਣ ਚ ਪਏ ਆ ਜੀ।
ਪੂਰੀ ਭਲਾਈ ਆ, ਠੋਸ ਕਰ ਜੂਗੀ ਜਮਾ ਨਾ।
ਹਾਂ ਜੀ ਹਾਂ,
ਇਹਦਾ ਰੇਟ ਕੀ ਰਹੂਗਾ ਜੀ?
ਇਹ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਏ ਦੀ ਦੇਵਾਂਗੇ।
ਇਹ ਦੇ ਦਾਂਗੇ ਇੱਕ ਲੱਖ ਤੇ ਬਿਆਲੀ ਦੀ, ਤੇ ਇਧਰਲੀ ਦੇ ਦਾਂਗੇ ਹੋਈ ਸਾਈਡ ਨੂੰ, ਇਹ ਦੇਣੀ ਆ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਹਜ਼ਾਰ ਰੁਪਏ ਦੀ। ਹਾਂਜੀ ਹਾਂ
ਤੇ ਜੋੜੇ 'ਚ ਹੋ ਜੂ ਕੰਸੈਸ਼ਨ ਕੋਈ?
ਹਾਂ, ਜੋੜਾ ਲਾਊਗਾ ਤਾਂ ਖੁੱਲ ਕੇ ਮਾਨਤਾਨ, ਜਿਹੜਾ ਬੰਦਾ ਰੀਝ ਨਾਲ ਮੁੱਲ ਲਾਊ ਜੀ, ਆਪਾਂ ਕਰਾਂਗੇ ਮਾਨਤਾਨ ਉਹਦਾ ਜੀ।
ਠੀਕ ਆ ਗੱਲ, ਖੁਸ਼ ਕਰ ਦਾਂਗੇ ਮਨ ਜਿਹੜਾ ਸੱਜਣ ਆਊਗਾ।
ਹਾਂ ਬਿਲਕੁਲ ਜੀ ਬਿਲਕੁਲ, ਖੁਸ਼ ਕਰਨ ਦੀ ਭਾਅ ਜੀ ਆਪਣੇ ਕੋਲ।
ਐ ਸੱਜਣ ਕਹਿੰਦਾ ਮੋੜਨਾ ਨਹੀਂ ਕੋਈ ਵੀ ਸੱਜਣ ਨਾਰਾਜ਼ ਕਰਕੇ ਨਾ, ਪੂਰਾ ਕੰਮ ਸਿਰਾ ਕਰਕੇ ਤੋਰਨਾ। ਤੇ ਲੈ ਸ਼ੇਰਾ ਫਿਰ ਹੁਣ ਲਿਆ ਅਗਲੇ ਨੰਬਰ ਵਾਲੀ, ਇਹਦੀ ਕੀ ਡਿਟੇਲ ਹੈ?
ਤੋਰੋ ਜੀ। ਦੂਸਰਾ ਸੂਆ ਸੂਰ, ਇਹ ਮੂੰਹੋਂ ਛਿੱਗੀ ਹੈ ਓਰੀਜਨਲ ਜੀ।
ਓਰੀਜਨਲ ਛਿੱਗੀ, ਸੂਆ ਦੂਜਾ ਲੈ ਆ ਲੈ।
ਹਾਂ ਹਾਂ, ਫਾਰਮ ਦੀ ਵੱਛੀ ਹੈ ਜੀ, ਬਹੁਤ ਵਧੀਆ ਚੰਗੇ ਸੀਮਨ ਤੋਂ ਅੱਗੇ ਪ੍ਰੈਗਨੈਂਟ ਹੈ ਜੀ, ਆਪ ਵੀ ਬਹੁਤ ਸੋਹਣੀ।
ਠੀਕ ਆ ਗੱਲ। ਹਾਂ, ਫੇਸ ਤੋਂ ਲਾ ਕੇ ਮਾਰੀ ਲੱਭੀ ਕੈਮਰਾ,
ਜਵਾਨੀ ਦੇਖੋ ਕਿਵੇਂ ਉੱਡ ਜੂ ਉੱਡ ਜੂ ਕਰਦੀ ਹੈ।
ਦਿਖਾਉਂਦੀ ਆ ਫਾਰਮ ਵਾਲਾ ਰੰਗ, ਫਾਰਮ ਵਾਲਾ ਰੰਗ ਦਿਖਾਉਂਦੀ ਆ, ਕਿਉਂਕਿ ਆਪਾਂ ਰੱਸੇ ਤਾੜ ਲੈਂਦੇ ਆ, ਇਹ ਥੋੜੀਆਂ ਜਿਹੀਆਂ ਆਜ਼ਾਦ ਰਹਿਣ ਦੀਆਂ ਜ਼ਿਆਦਾ ਸ਼ੌਕੀਨ ਹੁੰਦੀਆਂ ਨਾ।
ਹਾਂਜੀ ਹਾਂ, ਦੁੱਧ ਤੀਹ ਕਿਲੋ ਤੋਂ ਪਾਰ ਦੇ ਦੂ ਇਸ ਵਾਰ ਬੜੇ ਰਾਮਦਾਰੀ ਦੇ, ਫੁੱਲ ਸਾਈਜ਼ ਦੀ ਹੈ ਜੀ।
ਵੱਡੀ ਦਾ ਬਹੁਤ ਆ ਹਨਾ। ਮੋੜ ਤੇਰੇ ਵਾਲੇ ਬੰਨੇ, ਮੋੜ ਲਾ ਮੋੜ ਲਾ।
ਉੱਪਰੋਂ ਟੌਪ ਲਾਈਨ ਦਿਖਾਓ, ਬਾਹਲੀ ਸਿੱਧੀ ਸੁੱਧੀ ਆ ਨਜਾਇਜ਼।
ਤੇ ਸ਼ਾਈਨਿੰਗ ਬਹੁਤ ਆ ਬਾਡੀ 'ਚ,
ਨਿਰੇ ਚਲੇਟਡ ਪਾਊਡਰ ਦੀ ਪਲੀ ਹੋਈ ਹੈ ਜੀ।
ਐਂ ਲੱਗਦੀ ਆ ਯਾਰ ਥਣ ਲੈ ਵੀ ਤਾਂ ਜਿਵੇਂ ਪਹਿਲਣੇ ਹੁੰਦੀ ਆ ਨਾ, ਪਹਿਲਣਾ ਦਾ ਭੁਲੇਖਾ ਹੀ ਪਾਉਂਦੀ ਆ।
ਬਿਲਕੁਲ ਜੀ ਬਿਲਕੁਲ। ਉਹ ਸੀਮਨ ਹੀ ਬਹੁਤ ਚੰਗੇ ਭਰਾਉਂਦੇ ਆ ਨਾ ਜੀ, ਹੁਣ ਥਣ ਵਗੈਰਾ ਘੱਟ ਕੱਢਦੀਆਂ ਜੀ।
ਠੀਕ ਆ ਗੱਲ। ਤੇ ਇੱਥੋਂ ਐ ਘੁਮਾ ਦੀ ਪਰਲੇ ਬੰਨੇ, ਕਾਮਰੇ ਵਾਲੇ ਬੰਨੇ ਘੁਮਾ ਦੀ, ਇੱਥੋਂ ਕਰਾ ਦੀ ਲੱਭੀ ਤਸੱਲੀ ਓਏ।
ਲੰਬਾਈ ਲੰਬੂਈ ਇੰਨੀ ਚੰਗੀ ਆ ਜਿੰਨੀ ਕਹਿ ਦੋ ਹੱਦੋਂ ਜ਼ਿਆਦਾ ਚੰਗੀ ਹੈ।
ਲੰਬੀ ਵੀ ਫੁੱਲ ਆ ਤੇ ਮਜ਼ਬੂਤ ਵੀ ਕਹੂੰਗਾ, ਪੂਰੀ ਫੁੱਲ ਆ ਗਈ। ਕਿੰਨੇ ਦਿਨ ਬਾਕੀ ਨੇ ਇਹਦੇ?
ਇਹਦੇ ਦਸ ਦਿਨ ਪਏ ਆ ਜੀ ਹਜੇ ਜੀ।
ਦਸ ਦਿਨ ਪੈਂਡਿੰਗ।
ਹਾਂਜੀ ਹਾਂ, ਜਮਾ ਡੇਟ ਟੂ ਡੇਟ ਅੱਜ ਤੋਂ ਦਸ ਦਿਨ ਪਏ ਆ ਜੀ।
ਕਿੰਨਾ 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 ਦੁੱਧ ਦਿੱਤਾ ਨਹੀਂ?
ਦੁੱਧ ਇਹਦਾ ਤੀਹ ਕਿਲੋ ਖਰਾ ਦਿੱਤਾ ਜੀ, ਇਸ ਵਾਰ ਪੈਂਤੀ ਕਿਲੋ ਦੁੱਧ ਦੀ ਉਮੀਦ ਹੈ ਜੀ।
ਤੇ ਬਾਕੀ ਪੂਰੀ ਆਸਲ ਆ ਗਈ ਹੈ ਨਾ। ਜਿਹੜੇ ਭਰਾਵਾਂ ਨੇ ਨਾ,
ਹਾਂ, ਲੰਬਾਈ ਲੰਬੂਈ ਤੋਂ, ਵਜਨ ਵਜੂਦ ਤੋਂ, ਫੇਸ ਕੁਆਲਿਟੀ ਤੋਂ, ਜਵਾਨੀ ਤੋਂ, ਹਰੇਕ ਪੱਖ ਤੋਂ ਪੂਰੀ ਹੈ ਜੀ ਇਹ।
ਜਿਹੜੇ ਸੱਜਣ ਨੇ ਕਹੂੰਗਾ ਨਾ ਨਵੇਂ ਫਾਰਮ ਦਾ ਆਗਾਜ਼ ਕਰਨਾ, ਉਹਦੇ ਵਾਸਤੇ ਬੈਸਟ ਰਹਿਣ ਵਾਲੀਆਂ ਬੈੜਾਂ ਨੇ। ਨਸਲ ਬਰੀਡ ਵੀ ਫੁੱਲ ਆ ਤੇ ਢਾਂਚਾ ਵੀ ਬੜਾ ਚੰਗਾ ਤੇ ਕੱਦ ਵੀ ਫੁੱਲ ਆ ਗਿਆ ਨਾ। ਸੁਭਾਅ ਦੀ ਠੰਡੀ ਰੂ ਜਮਾ।
ਹਾਂਜੀ ਹਾਂ, ਜਮਾ ਐਨ ਬਰਫ਼ ਵਰਗੀ ਜੀ।
ਠੀਕ ਆ, ਚੈੱਕ ਕਰਾ ਦੇ ਤੇ ਪਲਾਈ ਪਲੂਈ ਕਰਾ ਦੇ ਚੈੱਕ।
ਮੈਂ ਕਿਹਾ ਲੋੜ ਹੀ ਨਹੀਂ ਜੀ ਕੋਈ। ਪਲਾਈ ਪਲੂਈ ਦੇਖੋ ਜੀ ਪਹਿਲਾਂ ਨਾ।
ਪਲਾਈ ਚੰਗੀ ਪਈ ਆ ਤੇ ਥਣ ਸਿੰਗਲ ਚਾਰ ਨੇ ਹਨਾ। ਆ ਪਰੇਸ਼ਾਨ ਨਾ ਕਰ ਜਾਦੇ।
ਹਾਂਜੀ ਹਾਂ, ਕੋਈ ਫੋਟ ਨਿਸ਼ਾਨ ਨਹੀਂ ਜੀ।
ਇਹਦੇ ਪੈਸੇ ਕਿੰਨੇ ਅੱਜ?
ਇਹ ਸਵਾ ਲੱਖ ਰੁਪਏ ਦੀ ਦੇਵਾਂਗੇ ਜੀ, ਪੱਚੀ ਹਜ਼ਾਰ ਰੁਪਏ ਦੀ।
ਇੱਕ ਲੱਖ ਤੇ ਪੱਚੀ ਦੀ। ਆਇਆ ਲੱਭੀ ਹੁਣ ਆ ਜਾ ਅਗਲੇ ਬੰਨੇ, ਆ ਬਾਰਡਰ ਟੱਪਣਾ ਪਊਗਾ ਆਪਾਂ ਨੂੰ। ਤੇ ਆਹ ਬੈੜ ਸੂਈ ਵੀ ਹੈ ਨਾ, ਚਵਾਈ ਹੋਈ ਵੀ ਆ,
ਇਹ ਸੂਈ ਹੈ ਜੀ ਕੱਲ ਸ਼ਾਮ ਦੀ ਜੀ। ਚਵਾਈ ਆਪਾਂ ਜਮਾ ਥੋੜਾ ਘਣਾ ਦੁੱਧ ਹੀ ਛੱਡਿਆ ਜੀ, ਨਹੀਂ ਲਗਭਗ ਹੋਈ ਹੋਈ ਹੈ ਜੀ।
ਖਾਲੀ ਐ।
ਹਾਂ, ਖਾਲੀ ਹੋਈ ਹੈ ਜੀ।
ਆ ਲੈ ਆ ਇਹਨੂੰ ਇੱਧਰਲੇ ਬੰਨੇ ਲਿਆ। ਤੇ ਇੱਥੇ ਤੋਂ ਕਰ ਸਕਦੇ ਹੋ ਬਿਊਟੀ ਚੈੱਕ। ਬਿਊਟੀ ਦਾ ਬਾਹਲੀ ਆਸਲਾ, ਮਜ਼ਬੂਤ ਪੂਰੀ ਫੁੱਲ ਆ ਗਈ ਹੈ ਨਾ।
ਫੁੱਲ ਬਰੀਡ ਜੀ, ਫੁੱਲ ਨਸਲ ਆ ਜੀ, ਉੱਪਰੋਂ ਚੜਾਈ ਚੜੂਈ ਢਾਂਚਾ ਢੂੰਚਾ ਬਹੁਤ ਚੰਗਾ ਜੀ।
ਹਾਂਜੀ, ਮਜ਼ਬੂਤ ਆ ਗਈ ਪੂਰੀ। ਜੌਨ ਸੀਨੇ ਵਰਗਾ ਸਰੀਰ ਚੱਕੀ ਫਿਰਦੀ ਆ ਉੱਤੋਂ ਨਾ।
ਬਿਲਕੁਲ ਜੀ ਬਿਲਕੁਲ।
ਸੂਆ ਇਹਦਾ
ਸੂਆ ਦੂਸਰਾ ਸੂਈ ਹੈ, ਸੂਰੇ ਸੂਈ ਹੈ ਜੀ ਇਹ, ਕੱਲ ਸ਼ਾਮ ਦੀ ਸੂਈ ਹੈ।
ਬੱਚਾ। ਓਕੇ
ਪੈਂਤੀ ਕਿਲੋ ਖਰਾ ਦੁੱਧ ਦਿੱਤਾ ਹੋਇਆ ਜੀ।
ਓਕੇ ਓਕੇ।
ਹਾਂਜੀ,
ਇਹ ਇੱਧਰ ਮਾਰ, ਗੁਰਪ੍ਰੀਤ ਦੇ ਹੱਥ 'ਚ ਆ। ਤਾਜੀ ਦੀ ਵੀਡੀਓ ਕਰਾ ਦੇ ਚੈੱਕ ਇੱਕ ਵਾਰੀ, ਤਾਜੀ ਦੀ ਚੈੱਕ ਕਰਾ ਦੇ ਇੱਕ ਵਾਰੀ।
ਲਿਆ ਕੋਈ ਗੱਲ।
ਇੱਧਰਲੇ ਬੰਨੇ ਲਿਆ ਬਾਈ। ਇਹ ਤਾਜੀ ਇੰਨੀ ਕੁ ਬਣੀ ਹੋਈ ਸੀ ਬਾਈ ਕਹਿੰਦਾ। ਇਹ ਇੱਥੋਂ ਕਰ ਸਕਦੇ ਹੋ ਆਰਡਰ ਚੈੱਕ। ਤੇ ਹੁਣ ਮਾਰ ਬੈਠ ਤੇ ਕੈਮਰਾ, ਉਹੀ ਬੈੜ ਹੀ ਦਿਖਾ ਰਿਹਾ ਜਿਹੜੀ ਫੋਨ 'ਚ ਆ।
ਜਮਾ ਟਿੱਪੋ ਤੇ ਖਾਲੀ ਨਹੀਂ ਕਰੀ ਹੋਈ ਹੈ ਜੀ।
ਠੀਕ ਆ ਗੱਲ। ਲੈ ਚਲੋ ਉਧਰਲੇ ਬੰਨੇ, ਥੋੜੀਆਂ ਕਣੀਆਂ ਧਾਰਾਂ ਹੀ ਛੱਡੀਆਂ ਬਾਈ ਕਹਿੰਦਾ।
ਹਾਂ,
ਤੇ ਇੱਥੇ ਤੋਂ ਖਾਲੀ ਵੀ ਚੈੱਕ ਕਰ ਲਿਓ ਇਹਦਾ ਆਰਡਰ। ਆਰਡਰ ਐ ਨਾ ਹਾਂ ਠੋਸ ਰੱਖੂਗੀ ਪੂਰਾ।
ਆਹ ਦੇਖ ਲਓ, ਖਾਲੀ ਕਰੀ ਦੀ ਨਿਸ਼ਾਨੀ ਦਿਖਾ ਦਿੰਨੇ ਆਪਾਂ। ਹਾਂ, ਜਮਾ ਐਨ ਫਿੱਟ ਕਰ ਜੂ ਐਨ ਜਿਵੇਂ ਪਾਣੀ ਨਾਲ ਲਫਾਫਾ ਭਰਿਆ ਹੁੰਦਾ।
ਠੀਕ ਆ, ਹੋਈ ਹਾਂ ਹੋਈ ਬਾਈ ਸਾਈਡ ਨੂੰ। ਇੱਥੋਂ ਲੱਭੀ ਫੇਸ ਤੇ ਮਾਰਦੀ, ਬਿਊਟੀਫੁੱਲ ਆ ਗਈ ਬੈਡ 'ਚ।
ਫੁੱਲ ਬਰੀਡ ਆ ਜੀ।
ਬੱਚੇ ਟੌਪ ਦੇ ਪਾ ਦੂਗੀ। ਕੀ ਦੁੱਧ ਦੀ ਰਿਪੋਰਟ ਹੈ ਇਹਦੀ?
ਦੁੱਧ ਪੈਂਤੀ ਕਿਲੋ ਪਲੂਣ ਦਾ ਖਰਾ ਦਿੱਤਾ ਜੀ, ਇਸ ਵਾਰ ਚਾਲੀ ਕਿਲੋ ਦੁੱਧ ਦਿਓ ਜੀ।
ਕਿੰਨੀ ਕੁ ਬੋਲੀ ਹੋਊਗੀ ਆਈਡੀਆ ਜਾਂ ਕੱਲ ਦੀ ਥੱਲੇ?
ਹੁਣ ਬੋਲੀ ਵੀਹ ਕਿਲੋ ਤੋਂ ਬਾਹਰ ਸਟਾਰਟਿੰਗ ਆ ਜੀ।
ਵੀਹ ਤੋਂ ਪਲੱਸ ਸਟਾਰਟਿੰਗ ਹੀ ਆ।
ਹਾਂ ਹਾਂਜੀ ਹਾਂ,
ਠੀਕ ਆ ਗੱਲ। ਤੇ ਹੁਣ ਲੱਭੀ ਆਇਰਸ਼ਾਇਰ ਤੇ ਮਾਰਦੇ ਢਾਂਚਾ ਚੈੱਕ ਕਰਾ ਦਾ।
ਇਹਦਾ ਰੇਟ ਰਹੇਗਾ ਜੀ ਆਪਾਂ ਡੇਢ ਲੱਖ ਰੁਪਏ ਦੀ ਦੇਵਾਂਗੇ ਜੀ।
ਇਹ ਦੇਵਾਂਗੇ ਡੇਢ ਦੀ।
ਹਾਂਜੀ ਹਾਂ,
ਤੇ ਇਹਦਾ ਢਾਂਚਾ ਤਾਂ ਬਾਹਲਾ ਚੌੜਾ ਯਾਰ, ਉੱਤੋਂ ਬਾਹਲੀ ਮਜ਼ਬੂਤ ਆ ਨਾ।
ਐਰ ਸ਼ਹਿਰ ਦੇ ਅੰਗ ਦੇ ਵਿੱਚ ਹੈ ਜੀ, ਫਾਰਮ ਦੀ ਵੱਛੀ ਹੈ ਜੀ।
ਓਕੇ ਓਕੇ। ਚੜਾਈ ਬਹੁਤ ਆ, ਚੜਾਈ ਬਹੁਤ ਆ। ਇਹ ਇੱਥੇ ਇੱਥੇ ਲਿਆ ਕੈਮਰਾ, ਇੱਥੋਂ ਕਰਾ ਦੇ ਚੈੱਕ, ਉੱਤੋਂ ਲਾ ਕੇ ਥੱਲੇ ਤੱਕ ਤਸੱਲੀ ਕਰਾ ਦੇ। ਫੁੱਲ ਮਜ਼ਬੂਤ ਢਾਂਚੇ ਦੀ ਆ। ਸੂਆ ਬਾਈ
ਸੂਆ ਦੂਸਰਾ ਜੀ, ਮੂੰਹੋਂ ਛਿੱਗੀ ਹੈ ਇਹ।
ਛੇ ਦੰਦ,
ਹਾਂ, ਹਜੇ ਦਸ ਦਿਨ ਪੈਂਡਿੰਗ ਪਏ ਆ ਜੀ ਇਹਦੇ।
ਤੋਰ ਦੇ ਇਹਨੂੰ ਵੀ ਖੋਲ ਕੇ।
ਤੋਰੋ ਜੀ,
ਤੇ ਇਹ ਆ ਗਈ ਸੱਜਣੋ ਆਇਰਸ਼ਾਇਰ ਦੇ ਵਿੱਚ। ਇਹ ਦੰਦੋਂ ਛਿੱਗੀ ਆ, ਓਰੀਜਨਲ ਛਿੱਗੀ, ਸੂਆ ਦੂਜਾ, ਢਾਂਚਾ ਫੁੱਲ ਮਜ਼ਬੂਤ ਆ,
ਚੜਾਈ ਚੜੂਈ ਦਿਖਾ ਦਿਓ ਜੀ ਉੱਪਰੋਂ, ਮੱਝਾਂ ਜਿੰਨੀ ਚੌੜੀ ਪਈ ਆ। ਜਿਹੜੀ ਚੰਗੀ ਮੈਂ ਮੁੱਲ ਭਰਾ ਕੇ ਜਿਹੜੀ ਆਪਾਂ ਲੈਨੇ ਉਨੀ ਚੌੜੀ ਪਈ ਆ।
ਚੜਾਈ ਬਹੁਤ ਆ। ਇਧਰਲੇ ਬੰਨੇ ਘੁਮਾ ਲਾ ਬਾਈ। ਹਾਂ, ਇੱਥੋਂ ਆਈ ਘੁਮਾ ਦੀ।
ਦਸ ਦਿਨ ਹਜੇ ਸੂਣ ਚ ਪਏ ਆ।
ਦਸ ਦਿਨ ਪੈਂਡਿੰਗ ਆ।
ਬੰਦਾ ਚਾਹੇ ਹੱਥੀਂ ਲਾ ਲੇ ਤਾਂ ਤਾਂ ਵੀ ਕੋਈ ਪ੍ਰੋਬਲਮ ਨਹੀਂ, ਥਣ ਇਹੋ ਜਿਹਾ ਲੱਗਿਆ।
ਠੀਕ ਆ ਗੱਲ।
ਹਾਂ,
ਹੱਥੀ ਚਵਾਈ ਤੇ ਵੀ ਰਹਿਣੀ ਆ, ਮਸ਼ੀਨੀ ਤੇ ਵੀ ਰਹਿਣੀ ਆ। ਤੇ ਆਰਡਰ ਇਹ ਮੰਨ ਲਓ ਬਿਲਕੁਲ ਫਿਕਸ ਲੇਵਾ ਰੱਖੂ ਨਾਲ ਲੱਗਮਾ ਜਾ।
ਹਟਾ।
ਬਿਲਕੁਲ ਫਿਕਸ ਆਰਡਰ ਦੇ ਵਿੱਚ ਆ ਗਈ। ਕਿੰਨਾ ਦੁੱਧ ਚਵਾ ਕੇ ਆਈ ਆ?
ਦੁੱਧ ਸਤਾਈ ਅਠਾਈ ਕਿਲੋ ਪਲੂਣ ਦਾ ਦਿੱਤਾ ਹੋਇਆ ਜੀ।
ਠੀਕ ਆ ਗੱਲ, ਸਤਾਈ ਅਠਾਈ ਕਿਲੋ ਬਾਈ ਕਹਿੰਦਾ ਪਹਿਲਣ ਦਾ ਰਿਕਾਰਡ ਆ।
ਤੀਹ ਕਿਲੋ ਖਰਾ ਦੁੱਧ ਦੇ ਦੂ ਜੀ।
ਦੰਦੋ ਪਿਓਰ ਛਿੱਗੀ ਰਹੂਗੀ।
ਹਾਂਜੀ ਹਾਂ,
ਠੀਕ ਆ ਗੱਲ। ਆ ਲੈ ਆ ਲੈ ਆ, ਪਰੇਸ਼ਾਨ ਨਾ ਕਰ, ਜ਼ੋਰ ਵਾਲੀ ਨੇ ਨਾ ਤੇ ਮਜ਼ਬੂਤ ਵਾਲੀ ਆ।
ਜਵਾਨੀ ਆ, ਨਸਲ ਆ ਜੀ, ਘਰ ਖਾ ਕੇ ਆਈਆਂ ਜੀ ਅਗਲੇ ਦੇ ਘਰੋਂ।
ਉਹੀ ਗੱਲ ਆ।
ਹੂੰ ਕੋਈ ਬੈੜ ਆਪਣੀ ਜਿੰਦ ਜਾਨ ਦੀ ਮਾੜੀ ਨਹੀਂ ਹੈਗੀ, ਗਿਆਰਾਂ ਬੈੜਾਂ ਦਿਖਾਤੀਆਂ।
ਓਕੇ, ਤਸੱਲੀ ਰਹੂਗੀ ਪੂਰੀ ਫੁੱਲ।
ਹਾਂ, ਫੁੱਲ ਜੀ ਫੁੱਲ।
ਇਹਦਾ ਆ ਗਿਆ ਸਤਾਈ ਅਠਾਈ ਕੇਜੀ ਦਾ ਮਿਲਕ ਰਿਕਾਰਡ। ਇਹ ਆ ਗਈ ਗੱਬਣ, ਦਸ ਦਿਨ ਪੈਂਡਿੰਗ। ਪੈਸੇ ਇਹਦੇ
ਇਹ ਸਵਾ ਲੱਖ ਰੁਪਏ ਦੀ ਦੇਵਾਂਗੇ।
ਅੱਜ, ਇਹ ਅੱਜ ਵਾਲਾ ਰੇਟ ਰਹੂ।
ਹਾਂਜੀ ਹਾਂ, ਇਹ ਅੱਜ ਵਾਲਾ ਜੀ, ਤਿਆਰੀ ਦੇ ਮੌਕੇ ਤੇ ਕਰਮਾਂ ਵਾਲੀਆਂ ਵੱਧ ਵੀ ਜਾਂਦੀਆਂ ਭਈ ਘਟ ਵੀ ਜਾਂਦੀਆਂ ਹਨਾ।
ਠੀਕ ਆ ਗੱਲ। ਇਹ ਅਗਲੇ ਨੰਬਰ ਤੇ ਇੱਥੇ ਮਾਰ ਲੱਭੀ ਕੈਮਰਾ ਪਹਿਲਾਂ, ਇਹ
ਇਹਦੀਆਂ ਨਾੜਾਂ ਨੂੜਾਂ ਦਿਖਾ ਦਿਓ ਜੀ ਪਹਿਲਾਂ,
ਇਹ ਇੱਥੇ ਮਾਰ ਇਹਦੇ ਕੈਮਰਾ ਤੇ ਇਹਦਾ ਢਾਂਚਾ ਕਰਾ ਦੇ ਚੈੱਕ ਉੱਤੋਂ।
ਹਾਈਟ ਵੀ ਦਿਖਾ ਦਿਓ ਜੀ, ਫੁੱਲ ਹਾਈਟ ਦੀ ਆ।
ਇਹਦਾ ਫੁੱਲ ਵੱਡੀ ਆ ਗਿਆ ਪੰਜ ਸੱਤ ਦਾ ਉਰਲੇ ਬੰਨੇ ਤੇ ਤੋੜ ਦੇ।
ਹਾਂਜੀ ਹਾਂ, ਆ ਪਿਛਲੀਆਂ ਛੇ ਸੱਤ ਦਾ ਫੁੱਲ ਹਾਈਟ ਦੀਆਂ ਹੀ ਨੇ ਜੀ।
ਹਾਂਜੀ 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 ਹਾਂਜੀ। ਇਹਦਾ ਸੂਆ ਬਾਈ
ਸੂਆ ਦੂਸਰਾ ਸੂ ਰਹੀ ਹੈ ਜੀ, ਹਜੇ ਹਫਤਾ ਇਹਦਾ ਬਾਕੀ ਪਿਆ ਜੀ।
ਕਿੰਨੇ ਦਿਨ ਕੱਢਦੀ ਐ?
ਚਾਲੀ ਚਾਲੀ ਕਿਲੋ ਦੁੱਧ ਖਰਾ ਦਿੱਤਾ ਹੋਇਆ ਜੀ।
ਥਣ ਬੜਾ ਅਸਲ ਲੱਗਿਆ ਯਾਰ ਨਾ, ਆ ਥਣ ਬੜਾ ਕਮਾਲ ਦਾ ਲੱਗਿਆ। ਲੱਲੇ ਆ ਚੋਬਰਾ ਇਧਰਲੇ ਬੰਨੇ ਤੋੜ ਦੇ।
ਤੋਰ ਦਿਓ ਜੀ।
ਤੇ ਨੰਬਰ ਆ ਗਿਆ ਲਾਸਟ ਉਹਦਾ ਨੰਬਰ ਮੈਂ ਇਹ ਕਹਿਣਾ ਵੀ ਪਹਿਲਾਂ ਦੂਜੀ ਚੱਕਣ ਨੂੰ ਫਿਰਦੀ ਆ। ਸੂਆ ਦੂਜਾ,
ਸੂਆ ਦੂਜਾ ਜੀ, ਦੇਖੋ ਖਾਲ ਜਿੰਨੀ ਚੌੜੀ ਪਾਈਪ ਲੈਣ ਜਾਂਦੀ ਆ ਦੁੱਧ ਵਾਲੀ।
ਕਿੰਨੇ ਦਿਨ ਬਾਕੀ ਨੇ?
ਇਹਦਾ ਹਫਤਾ ਪੈਂਡਿੰਗ ਪਿਆ ਜੀ ਹਜੇ।
ਇੱਕ ਹਫ਼ਤਾ।
ਹਾਂ,
ਕਮਾਲਾ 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 ਕਮਾਲਾ। ਇਹ ਇੱਥੋਂ ਇੱਥੋਂ ਕਰ ਸਕਦੇ ਹੋ ਆਰਡਰ ਤੇ ਨਸਾਂ ਚੈੱਕ ਕਰ ਸਕਦੇ ਹੋ। ਇਹ ਇੱਥੋਂ ਆਹ ਚੀਜ਼ ਆ ਗਈ ਪੂਰੀ ਅਸਲ ਆ।
ਕਮਾਲਾ ਦੁਬਾਰੇ ਕਮਾਲਾ।
ਇਹ ਕੇਰਾਂ ਹੋਰ ਘੁਮਾ ਦੇ ਉਧਰ ਨੂੰ ਬੇਟਾ। ਕਿੰਨੇ
ਨਿੱਕਾ ਨਿੱਕਾ ਕੰਨ ਆ ਜੀ, ਸੋਹਣਾ ਫੇਸ ਲੱਗਿਆ ਜੀ।
ਕਿੰਨੇ ਦਿਨ ਬਾਕੀ ਦੱਸਿਆ? ਪੈਪ ਪੈਪ ਚੰਗੇ ਜਾਂਦੇ ਆ।
ਹਫਤਾ ਪੈਂਡਿੰਗ ਪਿਆ ਜੀ ਹਜੇ। ਚੰਗੀ ਹੋਈ ਹੈ ਜੀ, ਚਾਰ ਸਪੇਰੀ ਦੀ ਚੰਗੀ ਆ।
ਘੁਮਾ ਲਾ ਬਾਈ, ਇਧਰਲੇ ਪਾਸੇ ਘੁਮਾ ਦੇ। ਇਹ ਇੱਥੋਂ ਕਰਾਈ ਲੱਭੀ ਜਦੋਂ ਆਊਗੀ ਨਾ ਨਸਾਂ ਨੁਸਾਂ ਚੈੱਕ ਆਰਡਰ ਤੇ। ਇਹ ਇੱਥੋਂ ਕਰ ਲਓ ਚੈੱਕ, ਇੱਥੋਂ ਇੱਥੋਂ ਮਾਰਦੀ ਫੇਸ ਤੇ ਕੈਮਰਾ ਇਹਦੇ। ਆ ਜਾ ਚੋਬਰਾ, ਲੈ ਚੱਲ ਇਹਦੀ। ਲੈ ਆ ਲੈ ਆ ਲੈ ਆ ਲੈ ਆ। ਕਿੰਨੇ ਦਿਨ ਬਾਕੀ ਦੱਸਿਆ ਬਾਈ ਇਹਦੇ?
ਇੱਕ ਹਫਤਾ ਜੀ।
ਇੱਕ ਹਫ਼ਤਾ।
ਹਾਂਜੀ, ਚਾਲੀ ਕਿਲੋ ਦੁੱਧ ਦਾ ਰਿਕਾਰਡ ਰਿਹਾ ਜੀ।
ਕੀ ਰਿਕਾਰਡ ਰਿਹਾ ਇਹਦਾ? ਚਾਲੀ ਦਾ।
ਹਾਂ, ਐਤਕੀ ਮੰਨ ਕੇ ਚਾਲੀ ਤੋਂ ਪਲੱਸ ਦਿਓ ਜੀ ਬੜੇ ਰਾਮਦਾਰੀ ਜੀ।
ਪੈਸੇ ਕਿੰਨੇ ਲਵਾਂਗੇ ਇਹਦੇ ਅੱਜ?
ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਦੇਵਾਂਗੇ।
ਇਹ ਅੱਜ ਦੇ ਦਾਂਗੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ। ਹਾਂਜੀ,
ਤੇ ਰੇਟ ਰਹਿਣਗੇ ਕੁਆਲਿਟੀ ਦੇ ਹਿਸਾਬ ਦੇ। ਸਾਰੀਆਂ ਬੈੜਾਂ ਦਾ ਵੀਡੀਓ 'ਚ ਰੇਟ ਕਰਾਤਾ, ਉਹ ਕੰਮ ਤੁਹਾਡਾ ਖਤਮ ਕਰਤਾ ਵੀ ਭਰਾ ਕਹਿੰਦਾ ਯਾਰ ਫੋਨ ਲਾਉਣਾ ਵੀ ਫੋਨ ਤੇ ਯਾਰ ਪਤਾ ਨਹੀਂ ਕੀ ਰੇਟ ਹੋਊਗਾ ਹਨਾ,
ਵਧੀਆ ਵੀਡੀਓ ਸਾਰੀ ਦੇਖ ਕੇ ਅਗਲਾ ਨਜ਼ਾਰੇ ਨਾਲ ਦੇਖ ਕੇ ਫੇਰ ਫੋਨ ਲਾਵੇ ਜੀ, ਜਿਹੜੀ ਮਨ ਨੂੰ ਲੱਗੂ।
ਆਨੰਦ ਲੈ ਕੇ ਪੂਰਾ ਹਨਾ।
ਹਾਂਜੀ ਹਾਂ,
ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਹਾਂ, ਆ ਮੇਲਾ ਹੀ ਲੱਗਿਆ ਪਿਆ ਇਹ ਸੱਜਣ ਕੋਲੇ ਗਾਵਾਂ ਦਾ। ਐਚ ਐਫ ਜਰਸੀ ਆਇਰਸ਼ਾਇਰ ਵੀਹ ਤੋਂ ਪੱਚੀ ਗਾਵਾਂ ਅਵੇਲੇਬਲ ਹੋਣਗੀਆਂ, ਜਦੋਂ ਮਰਜ਼ੀ ਆਇਓ। ਧਾਲੀਵਾਲ ਡੇਅਰੀ ਫਾਰਮ ਤੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।